ਜੋ ਸ਼ਰਾਬੀ ਸੁੱਤਾ ਪਿਆ, ਇੰਨੀ ਠੰਡ ਆ, ਮੈਂ ਵੇਲਾ ਕੰਬਲ 'ਚ ਪਿਆ, ਉਹਨੂੰ ਕੋਈ ਸੁਰਤ ਨਹੀਂ। ਪਰ ਉਹਨੇ ਕੰਬਲ ਵਰਗੇ ਦੇ ਕੱਪੜੇ ਪਾਏ ਸਾਲੇ ਨੇ, ਕੰਬਲ ਵਰਗੇ ਕੀ ਰਜਾਈ ਵਰਗੇ। ਐਂ ਰੱਜ ਕੇ ਪਿਆ, ਕੋਈ ਸੁਰਤ ਨਹੀਂ। ਹੂੰ ਕੋਈ ਕੱਪੜਾ ਨਹੀਂ ਲਿਆ, ਕੋਈ ਕੁਛ ਨਹੀਂ, ਕੁਛ ਨਹੀਂ ਹਾਲ। ਰੱਜ ਕੇ ਆ ਗਿਆ ਲੜ ਕੇ ਬੁੜੀ ਨਾਲ, ਤਾਂ ਮੇਤੋਂ ਪੈ ਗਿਆ ਸਾਲਿਆ, ਕੋਈ ਸੁਰਤ ਨਹੀਂ ਗੀ। ਕਹਿੰਦਾ ਸੀ ਫਿਲਮ ਲਾ ਫਿਲਮ, ਮੈਂ ਕਿਹਾ ਸਵਾਹ ਦੇਖਣੀ ਸਾਲਿਆ, ਰੱਜਿਆ ਤਾਂ ਪਿਆ ਤੂੰ। ਭੈਣ ਚੋ ਕੱਪੜੇ, ਕਿਸੇ ਨੇ ਵਿਆਹ ਵਿਊਹ 'ਤੇ ਜਾਣਾ ਹੋਇਆ ਦੱਸ ਦਿਓ। ਕੱਪੜੇ ਵੇਖੋ ਕਿੰਨੇ ਐਂਡ ਪਾਏ ਆ। ਕਿਸੇ ਨੂੰ ਚਾਹੀਦੇ ਹੋਏ ਕਮੈਂਟ ਕਰਕੇ ਦੱਸ ਦਿਓ ਮੇਰਾ ਵੀਰ।